ਸਦਰਨ ਕੈਲੀਫੋਰਨੀਆ ਦੇ ਵਿੱਚ ਸੈਨ ਯਸੀਦਰੋ ਪੋਰਟ ਆਫ ਐਂਟਰੀ ਦੇ ਵਿੱਚ ਦੋ ਯੂਐਸ ਬਾਰਡਰ ਪੈਟਰੋਲ ਦੇ ਜਿਹੜੇ ਆਫੀਸਰ ਸੀ, ਇੰਸਪੈਕਟਰ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਦੇ ਉੱਪਰ ਇਲਜ਼ਾਮ ਇਹ ਲੱਗੇ ਨੇ ਕਿ ਉਹ ਰਿਸ਼ਵਤ ਲੈਂਦੇ ਸੀ। ਕਿਹਾ ਇਹ ਜਾ ਰਿਹਾ ਜੀ ਕਿ ਉਹ ਰਿਸ਼ਵਤ ਲੈ ਕੇ ਕਿਸੇ ਵਿਅਕਤੀ ਨੂੰ ਜਿਹੜਾ ਹੈਗਾ ਉਹ ਬਿਨਾਂ ਚੈੱਕ ਕੀਤੇ, ਬਿਨਾਂ ਡਾਕੂਮੈਂਟਸ ਦੇ ਅਮਰੀਕਾ ਦੇ ਵਿੱਚ ਐਂਟਰ ਕਰਵਾ ਦਿੰਦੇ ਸੀ। ਹੁਣ ਇਹ ਸਾਰੀ ਗੱਲਬਾਤ ਸਾਹਮਣੇ ਕਿਵੇਂ ਆਈ? ਜਦੋਂ USCBP, Customs and Border Protection ਵਾਲਿਆਂ ਨੇ ਤਿੰਨ ਮਾਈਗ੍ਰੈਂਟ ਸਮਗਲਰਸ, ਉਹ ਲੋਕ ਜਿਹੜੇ ਕਿ ਲੋਕਾਂ ਨੂੰ ਬਾਰਡਰ ਪਾਰ ਕਰਾਉਂਦੇ ਨੇ, ਤਿੰਨ ਸਮਗਲਰਸ ਨੂੰ ਗ੍ਰਿਫਤਾਰ ਕੀਤਾ। ਜਦੋਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ, ਜਦੋਂ ਉਹਨਾਂ ਦੀ ਸਖਤੀ ਦੇ ਨਾਲ ਪੁੱਛ ਪੜਤਾਲ ਹੋਈ, ਤਾਂ ਉਹਨਾਂ ਨੇ ਦੱਸਿਆ ਕਿ ਹਾਂਜੀ, ਅਸੀਂ ਇਹ ਕੰਮ ਕਰਦੇ ਹਾਂ। ਅਸੀਂ ਬਹੁਤ ਸਾਰੇ ਲੋਕ ਜਿਹੜੇ ਮੈਕਸੀਕੋ ਤੋਂ ਕੈਲੀਫੋਰਨੀਆ ਦੇ ਵਿੱਚ ਐਂਟਰ ਕਰਵਾਏ ਨੇ, ਲੇਕਿਨ ਉਹਦੇ ਵਿੱਚ ਸਾਡਾ ਸਾਥ ਜਿਹੜਾ ਹੈਗਾ US Custom and Border Officers ਨੇ ਦਿੱਤਾ। ਔਰ ਉਹਨਾਂ ਦਾ ਨਾਮ ਜਦੋਂ ਸਾਹਮਣੇ ਆਇਆ, ਫੈਰਲਿਸ ਐਲਮਾਂਟੇ ਤੇ ਰਿਕਾਰਡੋ ਰੋਡਰਿਗਸ। ਸੋ ਇਹ ਦੋ ਜਿਹੜੇ ਆਫੀਸਰ ਸੀ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਇਨਵੈਸਟੀਗੇਸ਼ਨ ਕਹਿੰਦੇ ਸ਼ੁਰੂ ਕੀਤੀ ਗਈ। ਜਦੋਂ ਇਹਨਾਂ ਦੇ ਬੈਂਕ ਅਕਾਊਂਟ ਵੇਖੇ ਗਏ, ਉਹਨਾਂ ਦੇ ਵਿੱਚ ਵੱਡੀ ਅਮਾਉਂਟ ਜਿਹੜੀ ਹੈ ਕੈਸ਼ ਜਮ੍ਹਾਂ ਹੁੰਦੀ ਸੀਗੀ। ਉਸ ਤੋਂ ਬਾਅਦ ਫਿਰ ਇਹ ਵੇਖਿਆ ਗਿਆ ਕਿ ਜਦੋਂ ਸਰਵੇਲੈਂਸ ਕੈਮਰਾ, ਜਦੋਂ ਵੀ ਇਹ ਕੰਮ ਕਰਦੇ ਸੀ, ਇਹਨਾਂ ਦੇ ਸਰਵੇਲੈਂਸ ਕੈਮਰਾਜ਼ ਜਿਹੜੇ ਹੁੰਦੇ ਨੇ, ਉਹਨਾਂ ਨੂੰ ਧਿਆਨ ਨਾਲ ਜਦੋਂ ਖੰਗਾਲਿਆ ਗਿਆ, ਕਹਿੰਦੇ ਉਹਦੇ ਵਿੱਚ ਬਹੁਤ ਸਾਰੇ ਅਜਿਹੇ ਇਨਸੀਡੈਂਟਸ ਹੋਏ ਜਦੋਂ ਦੋ ਬੰਦੇ ਕਾਰ ਦੇ ਵਿੱਚ ਬੈਠੇ ਨੇ, ਇੱਕ ਦੇ ਕੋਲੇ ਸਾਰੇ ਡਾਕੂਮੈਂਟ ਹੈਗੇ ਨੇ, ਉਹਨੇ ਸਾਰੇ ਡਾਕੂਮੈਂਟ ਆਪਦੇ ਫੜਾਏ, ਲੇਕਿਨ ਆਫੀਸਰ ਨੇ, ਕਿਉਂਕਿ ਉਹਨੇ ਰਿਸ਼ਵਤ ਲਈ ਹੋਈ ਸੀ, ਉਹਨੇ ਪੈਸੇ ਲਏ ਹੋਏ ਸੀ, ਉਹ ਦੋਨੋਂ ਵਿਅਕਤੀਆਂ ਨੂੰ ਬਾਰਡਰ ਜਿਹੜਾ ਹੈ ਉਹ ਪਾਰ ਕਰਵਾਤਾ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਭਾਈ। ਔਰ ਹਰ ਇੱਕ ਜਿਹੜੀ ਇਹ ਅਜਿਹਾ ਵਿਅਕਤੀ ਜਿਹੜਾ ਹੈਗਾ ਉਹ ਕੈਲੀਫੋਰਨੀਆ ਦੇ ਵਿੱਚ ਐਂਟਰ ਕਰਦਾ ਸੀ, ਇਲੀਗਲ ਜਿਹੜਾ ਸੀ ਲੋਕ ਐਂਟਰ ਕਰਦੇ ਸੀ, ਉਸ ਤੋਂ ਬਾਅਦ ਇਹ ਦੋ ਆਫੀਸਰਸ ਦੇ ਅਕਾਊਂਟ ਦੇ ਵਿੱਚ ਥਾਊਜ਼ੈਂਡਸ ਆਫ ਡਾਲਰਸ ਜਿਹੜੇ ਨੇ ਉਹ ਜਮ੍ਹਾਂ ਹੁੰਦੇ ਸੀਗੇ। ਫਿਰ ਇਹਨਾਂ ਨੂੰ ਮਨੀ ਲਾਂਡਰਿੰਗ ਦੇ ਵਾਸਤੇ ਵੀ ਨਾਲ ਚਾਰਜ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਫੋਨ ਨੇ, ਫੋਨ ਜਿਹੜੇ ਨੇ ਉਹਨਾਂ ਨੂੰ ਸਰਚ ਕੀਤਾ ਗਿਆ। ਉਹਨਾਂ ਦੀ ਜਦੋਂ ਹਿਸਟਰੀ ਵੇਖੀ ਗਈ, ਕਹਿੰਦੇ ਇਨਵੈਸਟੀਗੇਟਰਸ ਨੇ ਲੱਭਿਆ ਕਿ ਇਹ ਬਹੁਤ ਡਰੱਗ ਟ੍ਰੈਫਿਕਿੰਗ ਵਾਲਿਆਂ ਦੇ ਨਾਲ ਇਹਨਾਂ ਦੇ ਕੰਟੈਕਟ ਸੀ, ਇਹਨਾਂ ਨੂੰ ਮੈਸੇਜੇਸ ਆਉਂਦੇ ਸੀ ਔਰ ਇਹਨਾਂ ਦੇ ਬੈਂਕ ਦੇ ਵਿੱਚ ਉਹ ਪੈਸੇ ਜਮ੍ਹਾਂ ਹੁੰਦੇ ਸੀ ਔਰ ਉਹ ਦੱਸਦੇ ਸੀ ਇਹਨਾਂ ਨੂੰ ਕਿ ਕਿਹੜੇ ਵੇਲੇ ਕਿਹੜੀ ਗੱਡੀ ਦੇ ਉੱਪਰ ਜਿਹੜਾ ਹੈ ਸਾਡੇ ਲੋਕ ਆਉਣਗੇ, ਜਿਹਦੇ 'ਚ ਇੱਕ ਦੋ ਬੰਦੇ ਬੈਠੇ ਹੋਏ ਨੇ, ਤੇ ਉਹ ਤੁਸੀਂ ਅਮਰੀਕਾ ਦੇ ਵਿੱਚ ਐਂਟਰ ਕਰਾਉਣੇ ਨੇ। ਔਰ ਉਹ ਗੱਡੀ ਸਪੈਸ਼ਲੀ ਇਹਨਾਂ ਦੇ ਕੋਲੇ, ਇਹਨਾਂ ਦੇ ਬੂਥ ਦੇ ਉੱਪਰ ਆ ਕੇ ਲੱਗਦੀ ਸੀ ਤੇ ਉਸ ਤੋਂ ਬਾਅਦ ਬਿਨਾਂ ਚੈੱਕ ਕੀਤੇ ਜਾਂ ਫਿਰ ਆਰਟੀਫਿਸ਼ਲ ਚੈੱਕ, ਜਿਵੇਂ ਦੋ ਲੋਕ ਹੋਣਗੇ ਤੇ ਇੱਕ ਨੇ ਆਪਣੇ ਡਾਕੂਮੈਂਟ ਫੜਾਏ, ਉਹਨਾਂ ਨੇ ਚੈੱਕ ਕੀਤਾ, ਚੈੱਕ ਕਰਕੇ ਦੋਨਾਂ ਨੂੰ ਫਿਰ ਉਹ ਬਾਰਡਰ ਕ੍ਰਾਸ ਜਿਹੜਾ ਸੀ ਉਹ ਕਰਵਾ ਦਿੰਦੇ ਸੀ। ਹੁਣ ਇਸ ਇਵਜ ਦੇ ਵਿੱਚ ਇਹਨਾਂ ਨੂੰ ਚਾਰਜ ਕੀਤਾ ਗਿਆ, ਇਹਨਾਂ ਤੇ ਇਲਜ਼ਾਮ ਲੱਗੇ ਨੇ ਜੀ, ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਯੂਐਸ ਅਟਾਰਨੀ ਐਂਡਰਿਊ ਹੈਡਨ, ਜਿਹੜੇ ਯੂਐਸ ਅਟਾਰਨੀ ਨੇ, ਉਹ ਕਹਿੰਦੇ ਜੀ ਕੋਈ ਵੀ ਸੀਬੀਪੀ ਆਫੀਸਰ ਹੈ ਜਿਹੜਾ, ਉਹ ਜਦੋਂ ਸਮਗਲਰ ਨਾਲ ਮਿਲ ਕੇ ਅਜਿਹਾ ਕੁਝ ਕਰਦਾ ਹੈ, ਸਭ ਤੋਂ ਪਹਿਲਾਂ ਤਾਂ ਆਪਣੀ ਜਿਹੜੀ ਸਹੁੰ ਖਾਧੀ ਹੋਈ ਹੈ ਆਪਦੇ ਦੇਸ਼ ਦੇ ਲਈ ਕੰਮ ਕਰਨ ਦੀ, ਉਹਦੀ ਉਲੰਘਣਾ ਕਰਦਾ ਹੈ ਤੇ ਉਸ ਤੋਂ ਬਾਅਦ ਦੇਸ਼ ਦੀ ਸੁਰੱਖਿਆ ਜਿਹੜੀ ਹੈ ਉਹ ਇਹਦੇ ਨਾਲ ਸਕਤੇ ਦੇ ਵਿੱਚ ਪੈ ਜਾਂਦੀ ਹੈ। ਸੈਨ ਡਿਏਗੋ ਏਰੀਆ ਦੇ ਵਿੱਚ 2 ਸਾਲਾਂ ਦੇ ਵਿੱਚ ਪੰਜ ਆਫੀਸਰਸ ਨੇ ਜਿਹੜੇ ਕਿ ਪੋਰਟ ਆਫ ਐਂਟਰੀ ਦੇ ਉੱਪਰ ਕੰਮ ਕਰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਚਾਰਜ ਕੀਤਾ ਗਿਆ, ਉਹ ਰਿਸ਼ਵਤ ਲੈਂਦੇ ਹੋਏ ਫੜੇ ਗਏ ਨੇ। ਲਾਸਟ ਈਅਰ ਦੀ ਜੇ ਗੱਲ ਕਰਦੇ ਹਾਂ, ਲਾਸਟ ਈਅਰ ਇੱਕ ਯੂਐਸ ਬਾਰਡਰ ਇੰਸਪੈਕਟਰ ਨੂੰ 23 ਸਾਲਾਂ ਦੀ ਸਜ਼ਾ ਹੋਈ ਹੈ ਕਿਉਂਕਿ ਉਹਨਾਂ ਦਾ ਗੁਨਾਹ ਸਾਬਿਤ ਹੋ ਗਿਆ ਸੀ ਕਿ ਉਹ ਰਿਸ਼ਵਤ ਲੈ ਕੇ ਬਾਰਡਰ ਤੋਂ, ਮੈਕਸੀਕੋ ਤੋਂ ਉਹ ਅਮਰੀਕਾ ਦੇ ਵਿੱਚ ਲੋਕਾਂ ਨੂੰ ਐਂਟਰ ਕਰਵਾਉਂਦੇ ਸੀਗੇ। ਤੇ ਹੁਣ ਇਸ ਵਾਰੀ ਜਿਹੜੇ ਇਹ ਦੋ ਆਫੀਸਰਸ ਨੇ, ਜਿਨ੍ਹਾਂ ਦੇ ਨਾਮ ਸਾਹਮਣੇ ਆਏ ਨੇ ਜੀ, ਫਾਰਲਿਸ ਐਲਮਾਂਟੇ ਐਂਡ ਰਿਕਾਰਡੋ ਰੋਡਰਿਗਸ, ਇਹਨਾਂ ਦੋਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਚਾਰਜ ਕਰ ਲਿਆ ਗਿਆ ਔਰ ਥਾਊਜ਼ੈਂਡਸ ਆਫ ਡਾਲਰਸ ਇਹਨਾਂ ਦੇ ਅਕਾਊਂਟਸ ਦੇ ਵਿੱਚ ਲੱਭ ਵੀ ਲਏ ਗਏ ਨੇ ਤੇ ਨਾਲ ਇਹਨਾਂ ਨੂੰ ਮਨੀ ਲਾਂਡਰਿੰਗ ਦੇ ਲਈ ਵੀ ਚਾਰਜ ਕੀਤਾ ਗਿਆ।